ਤ੍ਰਿਗ ਸਿਰ ਜੋ ਗੁਰ ਨਾ ਨਿਵੈ ਗੁਰ ਲੱਗੈ ਨਾ ਗੁਰੂ ਅੱਗੇ ਨਹੀਂ ਨਿਭਦਾ, ਗੁਰੂ ਦੇ ਚਰਨਾਂ 'ਚ ਨਮਸਕਾਰ ਨਹੀਂ ਕਰਦਾ।
ਚਰਣੀ।
ਤੇ ਜੇ ਕੋਈ ਨਿਭਦਾ, ਸ਼ਰਧਾ ਨਾਲ ਨਮਸਕਾਰ ਕਰਦਾ, ਮੱਥਾ ਟੇਕਦਾ ਹੈ, ਤਾਂ ਪੁੱਠੇ ਲੇਖ ਵੀ ਸਿੱਧੇ ਹੋ ਜਾਂਦੇ ਨੇ। ਬੋਲੋ ਸਤਿ
ਸਤਨਾਮ ਸ੍ਰੀ ਵਾਹਿਗੁਰੂ।
ਸੀਸ ਨਿਵਾਇਆ ਗਿਰ ਪਰੈ ਸਭ ਪਾਪਨ ਕੀ ਗੁਰੂ ਅੱਗੇ ਸੀਸ ਨਿਵਾਉਣ ਦਾ ਫਰਜ਼।
ਪੋਟ।
ਸੀਸ ਨਿਵਾਇਆ ਗਿਰ ਪਰੈ ਸਭ ਪਾਪਨ ਕੀ ਪੋਟ, ਤਾਂ ਤੇ ਸੀਸ ਨਿਵਾਈਐ ਲੱਗੈ ਨਾ ਜਮ ਸੋ ਪੈਰ ਸਫਲੇ ਕੀਤੇ ਨੇ, ਸੀਸ ਸਫਲਾ ਕੀਤਾ, ਜ਼ਬਾਨ ਵੀ ਸਫਲੀ ਕਰਨੀ ਹੈ ਭਾਈ।
ਚੋਟ।
ਇਹ ਜਿਹੜੀ ਜ਼ਬਾਨ ਹੈ ਸਾਡੀ, ਕੱਚ ਵਿੱਚ ਬੋਲ ਕੇ, ਨਿੰਦਿਆ ਕਰਕੇ ਇਹ ਝੂਠੀ ਹੋ ਗਈ ਹੈ। ਬੋਲੋ ਸਤਿ
ਸਤਨਾਮ ਸ੍ਰੀ ਵਾਹਿਗੁਰੂ।
ਤੇ ਸਾਧ ਸੰਗਤ, ਪਰੰਤੂ ਹੁਣ ਸੁੱਚੀ ਕਿਵੇਂ ਹੋਵੇਗੀ? ਵਾਹਿਗੁਰੂ ਦੇ ਗੁਣ ਗਾ ਕੇ, ਵਾਹਿਗੁਰੂ ਦਾ ਨਾਮ ਜਪ ਕੇ, ਗੁਰੂ ਦੇ ਗੁਣ ਗਾ ਕੇ, ਗੁਰੂ ਦੀ ਬਾਣੀ ਪੜ੍ਹ ਕੇ ਇਹ ਜ਼ਬਾਨ ਜਿਹੜੀ ਹੈ ਸਫਲ ਹੁੰਦੀ ਹੈ, ਸੁੱਚੀ ਹੁੰਦੀ ਹੈ। ਜਿਹੜੇ ਨੇਤਰ ਅੱਖਾਂ ਹਨ, ਦੁਨੀਆ ਨੂੰ ਦੇਖ ਦੇਖ ਕੇ ਇਹ ਮੈਲੇ ਹੋ ਗਏ ਨੇ, ਨੇਤਰ ਮੈਲੇ ਹੋ ਗਏ ਨੇ। ਬੁਰਾ ਦੇਖ ਕੇ, ਗੁਰੂ ਦਾ ਦਰਸ਼ਨ ਕਰਕੇ, ਸੰਗਤਾਂ ਦਾ ਦਰਸ਼ਨ ਕਰਕੇ, ਰੱਬ ਦੇ ਪਿਆਰਿਆਂ ਦਾ ਦਰਸ਼ਨ ਕਰਕੇ ਇਹ ਨੇਤਰਾਂ ਦੀ ਮੈਲ ਉਤਰਦੀ ਹੈ। ਬੋਲੋ
ਸਤਨਾਮ ਸ੍ਰੀ ਵਾਹਿਗੁਰੂ।
ਇਹ ਨੇਤਰ ਪਵਿੱਤਰ ਹੁੰਦੇ ਨੇ। ਸੀਸ ਸਫਲਾ ਹੁੰਦਾ ਹੈ ਗੁਰੂ ਦੇ ਚਰਨਾਂ ਦੇ ਵਿੱਚ, ਜ਼ਬਾਨ ਸਫਲੀ ਹੁੰਦੀ ਹੈ ਗੁਰੂ ਦੇ ਪਰਮਾਤਮਾ ਦੇ ਗੁਣ ਗਾ ਕੇ। ਨੇਤਰ ਪਵਿੱਤਰ ਹੁੰਦੇ ਨੇ, ਸੁੱਚੇ ਹੁੰਦੇ ਨੇ ਸਤਿਗੁਰਾਂ ਦਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ, ਸਾਧ ਸੰਗਤ ਦਾ ਦਰਸ਼ਨ ਕਰਕੇ। ਬੋਲੋ ਸਤਿ
ਸਤਨਾਮ ਸ੍ਰੀ ਵਾਹਿਗੁਰੂ।
ਜਿਹੜੇ ਸਾਡੇ ਕੰਨ ਨੇ, ਇਹ ਸਰਵਣੋ ਮੇਰਿਓ ਸਾਚਾ ਸੁਣਨਾ
ਨੋ ਪਠਾਏ।
ਇਹ ਜਿਹੜੇ ਸਾਡੇ ਕੰਨ ਨੇ ਭਾਈ, ਇਹ ਨਿੰਦਿਆ ਸੁਣ ਸੁਣ ਕੇ, ਕੱਚ ਪਿੱਚ ਸੁਣ ਸੁਣ ਕੇ, ਬੁਰੀਆਂ ਗੱਲਾਂ ਸੁਣ ਸੁਣ ਕੇ ਅਪਵਿੱਤਰ ਹੋ ਗਏ ਨੇ ਭਾਈ, ਮੈਲੇ ਹੋ ਗਏ ਨੇ। ਇਹ ਕੰਨ ਕਿਵੇਂ ਸਫਲੇ ਹੋਣਗੇ? ਗੁਰੂ ਦਾ ਜਸ ਸੁਣ ਕੇ, ਗੁਰੂ ਦੀ ਬਾਣੀ ਸੁਣ ਕੇ।
ਵਾਹਿਗੁਰੂ,
ਜਿਹੜਾ ਸਾਡਾ ਮਨ ਮੈਲਾ ਹੋਇਆ ਹੋਇਆ, ਮਨ ਅਪਵਿੱਤਰ ਹੋ ਗਿਆ, ਮਨ ਮੈਲਾ ਹੋ ਗਿਆ, ਮਨ ਵਿੱਚ ਬੁਰੇ ਹੀ ਫੁਰਨੇ ਆਉਂਦੇ ਨੇ। ਭਜਨ ਪਾਠ ਵੀ ਕਈ ਕਰਦੇ ਆ, ਪਰੰਤੂ ਮਨ ਦੇ ਵਿੱਚ ਬੁਰੇ ਫੁਰਨੇ ਆਉਂਦੇ ਨੇ। ਬੋਲੋ ਸਤ
ਸਤਨਾਮ ਸ੍ਰੀ ਵਾਹਿਗੁਰੂ।
ਕਿਉਂਕਿ ਅਜੇ ਸਾਫ਼ ਨਹੀਂ ਹੋਇਆ ਨਾ ਮਨ, ਅਜੇ ਸ਼ੁੱਧ ਨਹੀਂ ਹੋਇਆ ਮਨ। ਸੋ ਮਨ ਜਿਹੜਾ ਹੈ ਇਹ ਕਿਵੇਂ ਪਵਿੱਤਰ ਹੋਵੇਗਾ? ਭਰੀਐ ਮਤ ਪਾਪਾਂ ਕੈ ਸੰਗੋ ਧੋਪੈ
ਨਾਵੈ ਕੈ ਰੰਗ।
ਕਬੀਰ ਮਨ ਨਿਰਮਲ ਭਇ ਜੈਸੇ
ਗੰਗਾ ਨੀਰ।
ਗੁਰੂ ਦਾ ਗਿਆਨ ਜਿਹੜਾ ਹੈ ਸੁਣ ਕੇ, ਗੁਰੂ ਦਾ ਗਿਆਨ ਸੁਣ ਕੇ ਇਹ ਜਿਹੜੇ ਕੰਨ ਨੇ ਭਾਈ, ਇਹ ਸਫਲ ਹੋਣਗੇ, ਪਵਿੱਤਰ ਹੋਣਗੇ। ਗਿਆਨ ਕਿਵੇਂ ਟਿਕੇਗਾ ਭਾਈ? ਗਿਆਨ ਸਥਿਰ ਨਹੀਂ ਰਹਿੰਦਾ ਹੈ। ਜੋ ਸੰਗਤ ਵਿੱਚ ਮਨ ਹੈ, ਉਹ ਘਰ ਜਾ ਕੇ ਨਹੀਂ ਹੁੰਦਾ। ਜੋ ਗੁਰੂ ਦੇ ਸਾਹਮਣੇ ਮਨ ਹੈ ਉਹ ਸਾਧ ਸੰਗਤ ਬਾਹਰ ਨਹੀਂ ਹੁੰਦਾ। ਜੋ ਮਹਾਂਪੁਰਸ਼ਾਂ ਦੇ ਸਾਹਮਣੇ ਸਾਧ ਸੰਗਤ ਮਨ ਹੁੰਦਾ ਉਹ ਪਿੱਠ ਪਿੱਛੇ ਨਹੀਂ ਹੁੰਦਾ। ਬੋਲੋ ਸਤਿਨਾਮ।
ਸਤਨਾਮ ਸ੍ਰੀ ਵਾਹਿਗੁਰੂ।
ਫਿਰ ਇਹ ਗਿਆਨ ਕਿਵੇਂ ਸਥਿਰ ਹੋਵੇਗਾ? ਜੋ ਬ੍ਰਹਮ ਗਿਆਨੀ ਦਾ ਮਨ ਹੈ ਉਹ ਇੱਕ ਰਸ ਰਹਿੰਦਾ, ਸਦਾ ਹੀ ਸਦਾ ਸਥਿਰ ਰਹਿੰਦਾ ਹੈ ਤੇ ਮਨ ਸਾਫ਼ ਹੁੰਦਾ ਹੈ। ਇਹ ਕਿਵੇਂ ਟਿਕੇਗਾ? ਗੁਰੂ ਦੇ ਸ਼ਬਦ ਦੀ ਕਮਾਈ ਕਰਕੇ। ਬੋਲੋ ਸਤ
ਸਤਨਾਮ ਸ੍ਰੀ ਵਾਹਿਗੁਰੂ।
ਗੁਰੂ ਦੇ ਵਚਨ ਕਮਾ ਕੇ, ਸੇਵਾ ਕਰਕੇ, ਸਿਮਰਨ ਕਰਕੇ ਇਹ ਜਿਹੜਾ ਸਾਡਾ ਗਿਆਨ ਹੈ, ਵੈਸੇ ਤਾਂ ਸਾਰੇ ਗਿਆਨੀ ਨੇ ਭਾਈ, ਸਾਰੇ ਜਾਣਦੇ ਨੇ, ਹਰ ਇੱਕ ਜਾਣਦਾ ਅੱਜ ਕੱਲ੍ਹ। ਹਰ ਇੱਕ ਕਹਿੰਦਾ ਮੈਂ ਤਾਂ ਇਹ ਸਾਖੀ ਤਾਂ ਮੈਂ ਵੀ ਸੁਣਾ ਦੂੰ, ਇਹ ਸ਼ਬਦ ਤਾਂ ਮੈਂ ਵੀ ਪੜ੍ਹ ਦੂੰ, ਇਹ ਧਾਰਨਾ ਤਾਂ ਮੈਂ ਵੀ ਪੜ੍ਹ ਦੂੰ। ਬੋਲੋ ਸਤ
ਸਤਨਾਮ ਸ੍ਰੀ ਵਾਹਿਗੁਰੂ।
ਪਰੰਤੂ ਸਾਧ ਸੰਗਤ ਗਿਆਨ ਸਥਿਰ ਕਿਸ ਦਾ ਰਹਿੰਦਾ? ਬ੍ਰਹਮ ਗਿਆਨੀ ਦਾ ਜਿਹੜਾ ਗਿਆਨ ਆ ਸਦਾ। ਇੱਥੋਂ ਤੱਕ ਬ੍ਰਹਮ ਗਿਆਨੀ ਕਾ ਭੋਜਨ ਗਿਆਨ।
ਗਿਆਨ।